ਜੀ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ ਭੈਣ ਜੀ?
ਪ੍ਰਕਾਸ਼ ਕੌਰ।
ਦਾ ਜੋ ਹੁੰਦਾ ਅਸੀਂ ਕਰਾਂਗੇ ਇਹਨਾਂ ਨਾਲ।
ਤੁਸੀਂ ਥਾਣੇ ਵਗੈਰਾ ਦਰਖਾਸਤ ਦਿੱਤੀ ਸੀ?
ਹਾਂਜੀ, ਦਰਖਾਸਤ ਦਿੱਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ। ਨਹੀਂ, ਤੁਹਾਡੇ ਕੋਲ ਕੀ ਪ੍ਰੂਫ ਹੈ ਵੀ ਤੁਹਾਡਾ ਇਹਦੇ ਹਿੱਸਾ ਬਣਦਾ ਜੀ?
ਮੇਰੇ ਤੋਂ ਪ੍ਰੂਫ ਆ, ਸਟਾਂਪ ਪੇਪਰ ਹੈਗੇ ਆ, ਦਰਖਾਸਤ ਦਿੱਤੀ ਹੋਈ ਹੈ।
ਆਇਆ ਜੀ ਸਟਾਂਪ?
ਆਹ ਦੇਖਿਓ ਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਪ੍ਰਕਾਸ਼ ਕੌਰ।
ਪਿੰਡ ਕਿਹੜਾ ਜੀ?
ਹਜ਼ਾਰਾ ਰਾਮ ਸਿੰਘ ਵਾਲਾ।
ਤੁਸੀਂ ਹਸਪੀਟਲ ਜਲਾਲਾਬਾਦ ਦਾਖਲ ਹੋ, ਕੀ ਗੱਲ ਹੋਈ ਸੀ ਜੀ?
ਸਾਡੀ ਲੜਾਈ ਹੋਈ ਹੈ ਜੀ।
ਕਿਹਨਾਂ ਨਾਲ ਜੀ?
ਬਲਕਾਰ ਸਿੰਘ ਤੇ ਸੋਮਾ ਰਾਣੀ ਨਾਲ।
ਜੀ। ਜੀ।
ਜੱਕੋਂ ਦੀ ਕੁੜੀ ਹੈ।
ਜੀ।
ਉਹਦੇ ਨਾਲ।
ਕਿੱਥੇ ਲੜਾਈ ਹੋਈ ਸੀ ਜੀ?
ਕਾਲਾ ਸਿੰਘ ਦੇ ਘਰੇ।
ਕਾਲਾ ਸਿੰਘ ਦੇ ਘਰ ਹੋਈ ਲੜਾਈ?
ਹਾਂਜੀ।
ਤੁਸੀਂ ਕਾਲਾ ਸਿੰਘ ਦੇ ਘਰ ਕਿਵੇਂ ਗਏ ਸੀ?
ਅਸੀਂ ਤਾਂ ਵੈਸੇ ਹੀ ਗਏ ਸੀ ਵੀ ਮੁੰਡਾ ਸਾਡੇ ਕੋਲ ਆਇਆ ਵੈ ਤੇ ਅਸੀਂ ਖੇਤ ਗਏ ਆ ਪਾਣੀ ਲਾਵਣ ਦੋਵੇਂ ਜਣੇ ਤੇ ਉੱਥੇ ਸਾਡੇ ਗਲ ਪੈ ਗਏ ਨੇ ਬਲਕਾਰ ਸਿੰਘ ਤੇ ਸੋਮਾ ਰਾਣੀ। ਉੱਥੋਂ ਅਸੀਂ ਘਰੇ ਆਏ ਆ। ਅਸੀਂ ਸਰਪੰਚ ਨੂੰ ਗੱਲ ਕੀਤੀ, ਸਰਪੰਚ ਨੂੰ ਇਹਨੇ ਕਹਿ ਦਿੱਤਾ ਵੀ ਇੱਥੇ ਹੁਣ ਵੜ ਗਿਆ ਤੇ ਲੱਤਾਂ ਤੋੜ ਦਿਆਂਗੇ। ਅਸੀਂ ਗਏ ਚਲੇ, ਅਸੀਂ ਆਖਿਆ ਅਸੀਂ ਕਿਹੜਾ ਉਹਦੇ ਘਰੇ ਜਾਣਾ, ਅਸੀਂ ਕਾਲੇ ਸਿੰਘ ਦੇ ਘਰੇ ਜਾਣਾ। ਅੱਗਾਂ ਗਏ ਆ ਤੇ ਇਹ ਸੋਟੇ ਸੂਟ ਕੱਢੀ ਬੈਠੀ, ਸਾਡੇ ਹੱਥੇ ਬੱਖੇ ਹੋ ਗਈ ਗੱਲ, ਸਾਡੀ ਲੜਾਈ ਹੋ ਗਈ।
ਕਾਲਾ ਸਿੰਘ ਕੌਣ ਆ, ਤੁਹਾਡਾ ਕੀ ਲੱਗਦਾ?
ਉਹ ਮੇਰੇ ਦੇਵਰ ਹੈ। ਹਾਂਜੀ।
ਲੜਾਈ ਦਾ ਕੀ ਕਾਰਨ ਹੈ ਜੀ?
ਪੈਲੀ ਦਾ ਕਾਰਨ ਜੀ, ਉਹਨਾਂ ਦੇ ਬੱਚੇ ਹੈਗੇ ਸੀ ਦੋ, ਉਹਨਾਂ ਦੀ ਮੰਮੀ ਦੀ ਡੈਥ ਹੋ ਗਈ ਹੈ। ਉਹ ਆਦਾ ਹੱਕ ਲੈਣਾ ਚਾਹੁੰਦੇ ਨੇ, ਅਸੀਂ ਉਹਨਾਂ ਦਾ ਸਾਥ ਦਿੰਦੇ ਹਾਂ ਤੇ ਉਹ ਲੜਾਈ ਕਰਨਾ ਚਾਹੁੰਦੇ ਨੇ। ਅਸੀਂ ਲੜਾਈ ਤੋਂ ਬੜੇ ਦਿਨ, ਮਹੀਨਾ ਹੋ ਗਿਆ ਡਰਦੇ ਪਏ ਸੀ। ਥਾਣੇ ਦਰਖਾਸਤ ਵੀ ਇਹਨੇ ਮੁੰਡੇ ਨੇ ਲਾਈ ਹੈ, ਉਹਦੀ ਕਿਸੇ ਨੇ ਸੁਣਾਈ ਕੀਤੀ। ਆਂਦੇ ਇਸ ਚੀਜ਼ ਦਾ ਹੱਲ ਨਹੀਂ ਹੈਗਾ। ਦੋ ਭੈਣ ਭਰਾ ਹੈਗੇ ਨੇ, ਉਹਨਾਂ ਨੂੰ ਹੱਕ ਨਹੀਂ ਦਿੰਦਾ ਤੇ ਅਸੀਂ ਉਹਦੀ ਹੈਲਪ ਕਰਨੇ ਆ ਤੇ ਸਾਡੇ ਨਾਲ ਲੜਾਈ ਕਰਦੇ ਨੇ।
ਇਹਨਾਂ ਜਿਹੜੇ ਬੱਚਿਆਂ ਦਾ ਪਿਤਾ ਨਹੀਂ ਦਿੰਦਾ?
ਹਾਂਜੀ, ਬਲਕਾਰ ਸਿੰਘ ਨਹੀਂ ਦਿੰਦਾ। ਹਾਂਜੀ, ਕਿੱਲਾ ਜ਼ਮੀਨ ਦਾ ਸੀ, ਘਰ ਦੀ ਥਾਂ ਹੈ, ਉਹਨਾਂ ਦੀ ਮਾਂ ਦਾ ਸਮਾਨ ਹੈ, ਉਹ ਵੀ ਨਹੀਂ ਦਿੰਦੇ।
ਅੱਛਾ ਜੀ।
ਹਾਂਜੀ।
ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਆਨੇ ਬੱਚੇ ਨੂੰ ਹੱਕ ਦਿੱਤਾ ਜਾਵੇ ਭੈਣ ਭਰਾਵਾਂ ਨੂੰ ਤੇ ਸਾਡੇ ਨਾਲ ਲੜਾਈ ਝਗੜਾ ਕਰਨਾ ਬੰਦ ਕਰ ਦੇਣ। ਅਸੀਂ ਤੇ ਇਹ ਚਾਹੁੰਦੇ ਹਾਂ। ਸਾਨੂੰ ਧਮਕੀਆਂ ਦਿੰਦੀ ਜੇ ਤੁਸੀਂ ਰੱਖੋ ਤੇ ਤੁਹਾਡੇ ਨਾਲ ਅਸੀਂ ਉਹ ਸਲੂਕ ਕਰਾਂਗੇ ਜਿਹੜਾ ਕਿਸੇ ਵੇਖਾ ਨਹੀਂ ਹੋਵੇਗਾ। ਅਸੀਂ ਉਹ ਬੱਚੇ ਨੂੰ ਕਿੱਥੇ ਛੱਡੀਏ? ਨਾਨਕਿਆਂ ਵੀ ਕੱਢ ਦਿੱਤਾ, ਉਹ ਕਿੱਥੇ ਜਾਵੇ? ਅਖੀਰ ਤੇ ਤਾਂ ਤਾਇਆ ਚਾਚਿਆਂ ਕੋਲ ਰਹਿ ਸਕਦਾ।
ਬੱਚੇ ਦੀ ਕਿੰਨੀ ਉਮਰ ਹੈ?
ਉਹਦੀ 19 ਸਾਲ।
19 ਸਾਲ।
ਹਾਂਜੀ।
ਤੁਹਾਨੂੰ ਸੱਟ ਕਿੱਥੇ ਲੱਗੀ ਹੈ ਜੀ?
ਮੈਨੂੰ ਹੱਥ ਤੇ।
ਕੀ ਵੱਜਿਆ ਹੱਥ ਤੇ?
ਲੋਹੇ ਦੀ ਰਾੜ ਮਾਰੀ।
ਦਿਖਾਇਆ ਜਾ। ਕਰੈਕ ਹੋ ਗਈ ਉਂਗਲਾਂ ਕਿ ਵੈਸੇ ਹੈ ਜੀ?
ਹਾਂਜੀ, ਕਰੈਕ ਹੀ ਹੋ ਗਈ।
ਕਰੈਕ ਹੋ ਗਈ।
ਹਾਂਜੀ, ਟਾਂਕੇ ਲੱਗੇ ਨੇ।
ਪੁਲਿਸ ਬਿਆਨ ਲੈ ਗਈ ਕਿ ਨਹੀਂ?
ਨਹੀਂ ਜੀ।
ਅੱਛਾ, ਅਜੇ ਤੱਕ ਨਹੀਂ।
ਅਜੇ ਨਹੀਂ।
ਐਕਸਰੇ ਹੋ ਗਿਆ ਜੀ?
ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ ਔਰ ਕੀ ਗੱਲਬਾਤ ਹੋਈ ਜੀ?
ਮੇਰਾ ਨਾਮ ਸਾਜਨ ਕੁਮਾਰ ਹੈ ਤੇ
ਪਿੰਡ ਕਿਹੜਾ ਜੀ ਪਿੰਡ?
ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਹੈ।
ਤੁਸੀਂ ਦਾਖਲ ਹੋ ਸਰਕਾਰੀ ਹਸਪਤਾਲ ਜਲਾਲਾਬਾਦ, ਕੀ ਗੱਲਬਾਤ ਹੋਈ ਜੀ?
ਲੜਾਈ ਹੋਈ ਆ ਸਾਡੀ ਖੇਤ।
ਕਿਹਨਾਂ ਨਾਲ ਲੜਾਈ ਹੋਈ?
ਮੇਰੇ ਫਾਦਰ ਨਾਲ ਹੀ ਹੋਈ ਆ ਮੇਰੀ ਲੜਾਈ।
ਜੀ, ਕੀ ਮਾਮਲਾ ਜੀ?
ਮੇਰੀ ਮਾਤਾ ਦੀ ਡੈਥ ਹੋ ਗਈ ਸੀ ਨਾ, ਤੇ ਸਾਨੂੰ 6 ਸਾਲ ਪਹਿਲੇ ਇੱਥੋਂ ਕੱਢ ਦਿੱਤਾ ਘਰੋਂ ਬਾਹਰ।
ਜੀ।
ਤੇ ਉੱਥੇ ਤਹਿਸੀਲੇ ਸਾਡੀ ਲਿਖ ਪੜ੍ਹ ਹੋ ਗਈ ਸੀ ਵੀ ਇਹ ਆਪਣੇ 18 ਸਾਲਾਂ ਤੋਂ ਬਾਅਦ ਹਿੱਸਾ ਲੈ ਸਕਦੇ ਆ। ਤੇ ਹੁਣ ਜਦੋਂ ਮੈਂ ਆਪਣਾ 18 ਸਾਲਾਂ ਦਾ ਹੋ ਗਿਆ ਤੇ ਮੈਨੂੰ ਆਪਣਾ ਹਿੱਸਾ ਨਹੀਂ ਦੇ ਰਿਹਾ, ਤੇ ਉਤੋਂ ਧਮਕੀਆਂ ਦਿੰਦੇ ਆ, ਕੁੱਟਮਾਰ ਕਰਦੇ ਆ ਵੀ ਇੱਥੋਂ ਵਾਪਸ ਚਲੇ ਜਾ ਤੇ ਅਸੀਂ ਤੈਨੂੰ ਕੁਝ ਨਹੀਂ ਦੇਣਾ।
ਤੁਹਾਡੇ ਫਾਦਰ ਸਾਹਿਬ ਕਹਿੰਦੇ ਆ?
ਹਾਂਜੀ, ਨਾਲ ਮਤਰੇਈ ਮਾਂ ਕਹਿੰਦੀ ਆ, ਕੈਲਾਸ਼ ਕੌਰ।
ਤੁਹਾਡੇ ਫਾਦਰ ਦਾ ਕੀ ਨਾਮ ਹੈ ਜੀ?
ਬਲਕਾਰ ਸਿੰਘ।
ਮਾਤਾ ਦਾ ਨਾਮ?
ਸੋਮਾ ਰਾਣੀ ਆ।
ਅੱਛਾ, ਤੁਹਾਨੂੰ ਵੀ ਘਰ ਦੀ ਜਗ੍ਹਾ ਨਹੀਂ ਦੇ ਰਹੀ?
ਹਾਂਜੀ, ਨਾ ਘਰ ਦੀ ਜਗ੍ਹਾ ਦੇ ਰਹੀ ਹੈ, ਨਾ ਜ਼ਮੀਨ ਦੀ। ਉਲਟਾ ਜ਼ਮੀਨ ਵੇਚ ਵੇਚ ਕੇ ਸਾਰੀ ਖਾ ਰਹੇ ਆ।
ਤੁਸੀਂ ਕਿੱਥੇ ਰਹਿੰਦੇ ਸੀ ਪਹਿਲਾਂ?
ਮੈਂ ਆਪਣੇ ਨਾਨਕਿਆਂ ਤੇ ਰਹਿੰਦਾ ਸੀ।
ਕਿਹੜੇ ਪਿੰਡ ਜੀ?
ਇਹ ਹਾਥੀਆਣਾ ਪਿੰਡ ਆ ਤੇ ਸ਼ਹਿਰ ਤਹਿਸੀਲ ਸ਼ਾਹਕੋਟ ਆ।
ਇੱਥੇ ਕਦੋਂ ਦਾ ਆਏ ਯਾਰਾ ਰਾਮ ਸਿੰਘ ਵਾਲਾ?
ਮੈਨੂੰ 10-15 ਦਿਨ ਹੋ ਗਏ ਆ ਇੱਥੇ ਆਏ ਨੂੰ।
ਕਿੰਦੇ ਕਿੰਦੇ ਕੋਲ ਰਹਿ ਰਹੇ ਹੋ ਇੱਥੇ?
ਇੱਥੇ ਮੈਂ ਆਪਣੇ ਤਾਈ ਤਾਈ ਕੋਲ ਰਹਿ ਰਿਹਾ ਤੇ ਉਲਟਾ ਉਹਨਾਂ ਨੂੰ ਧਮਕੀਆਂ ਦਿੰਦੇ ਆ, ਜੇ ਉਹ ਇਹਨਾਂ ਨੂੰ ਰੱਖਣਗੇ ਤੇ ਇਹਨਾਂ ਨੂੰ ਕੁੱਟਮਾਰ ਕਰਾਂਗੇ, ਇਹਨਾਂ ਦਾ ਜੋ ਹੁੰਦਾ ਅਸੀਂ ਕਰਾਂਗੇ ਇਹਨਾਂ ਨਾਲ।
ਤੁਸੀਂ ਥਾਣੇ ਵਗੈਰਾ ਦਰਖਾਸਤ ਦਿੱਤੀ ਸੀ?
ਹਾਂਜੀ, ਦਰਖਾਸਤ ਦਿੱਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ, ਨਹੀਂ ਤੁਹਾਡੇ ਕੋਲ ਕੀ ਪ੍ਰੂਫ ਹੈ ਵੀ ਤੁਹਾਡਾ ਇਹਦੇ ਹਿੱਸਾ ਬਣਦਾ ਜੀ?
ਮੇਰੇ ਤੋਂ ਪ੍ਰੂਫ ਆ, ਸਟਾਂਪ ਪੇਪਰ ਹੈਗੇ ਆ, ਦਰਖਾਸਤ ਦਿੱਤੀ ਹੋਈ ਆ।
ਦਿਖਾਇਆ ਜੀ, ਸਟਾਂਪ ਦਿਖਾਇਆ ਜੀ।
ਆਹ ਦੇਖਿਓ ਜੀ।
ਅੱਛਾ, ਇਹ ਸਟਾਂਪ ਕਿਹਨੇ ਦਿੱਤਾ ਹੈ?
ਇਹ ਮੇਰੇ ਫਾਦਰ ਸਾਹਿਬ ਨੇ ਦਿੱਤਾ ਹੈ ਜੀ।
ਇਹਦੇ ਵਿੱਚ ਕੀ ਲਿਖਿਆ ਮਾੜਾ ਦੱਸੋ।
ਇਹਦੇ ਵਿੱਚ ਲਿਖਿਆ ਹੈ, ਮੈਂ ਬਲਕਾਰ ਸਿੰਘ ਪੁੱਤਰ ਸ਼੍ਰੀ ਪਿਆਰਾ ਸਿੰਘ ਸ਼੍ਰੀ ਬੱਗਾ ਸਿੰਘ ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ Fazilka ਦਾ ਰਹਿਣ ਵਾਲਾ, ਜੋ ਕਿ ਮੈਂ ਹੇਠ ਲਿਖਿਆ ਅਸਲ ਬਿਆਨ ਕਰਦਾ ਹਾਂ। ਮੈਂ ਅਸਲ ਬਿਆਨ ਕਰਦਾ ਹਾਂ ਕਿ ਮੈਂ ਪਿੰਡ ਹਜ਼ਾਰਾ ਰਾਮ ਸਿੰਘ ਵਾਲੇ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ Fazilka ਦਾ ਪੱਕਾ ਵਸੀਨ ਹਾਂ। ਇਹ ਕਿ ਮੇਰੇ ਦੋ ਬੱਚੇ ਹਨ, ਜਿਨ੍ਹਾਂ ਵਿੱਚੋਂ ਮੇਰੀ ਲੜਕੀ ਨੀਲਮ ਰਾਣੀ ਅਤੇ ਦੀ ਉਮਰ 12 ਸਾਲ ਹੈ ਅਤੇ ਮੇਰੇ ਲੜਕੇ ਸਾਜਨ ਦੀ ਉਮਰ 10 ਸਾਲ ਹੈ। ਇਹ ਕਿ ਮੇਰੀ ਪਹਿਲੀ ਪਤਨੀ ਦੀ ਮੌਤ ਹੋ ਚੁੱਕੀ ਹੈ ਅਤੇ ਮੈਂ ਆਪਣੀ ਦੂਸਰੀ ਸ਼ਾਦੀ ਕਰ ਲਈ ਹੈ। ਇਹ ਕਿ ਮੈਂ ਆਪਣੀ ਸਹਿਮਤੀ ਨਾਲ ਆਪਣੇ ਬੱਚਿਆਂ ਨੂੰ ਆਪਣੇ ਸਹੁਰੇ ਪਰਿਵਾਰ ਜਨਾਨੀ ਯਾਨੀ ਕਿ ਪ੍ਰੇਮ ਸਿੰਘ ਮਾਮੇ ਨੂੰ ਅਰਜ਼ੀ ਤੌਰ 'ਤੇ ਦੇ ਰਿਹਾ ਹਾਂ। ਇਹ ਕਿ ਅੱਜ ਤੋਂ ਬਾਅਦ ਬੱਚੇ ਦੀ ਪਰਵਰਿਸ਼ ਅਤੇ ਦੇਖਭਾਲ ਹਰ ਤਰ੍ਹਾਂ ਦਾ ਜ਼ਿੰਮੇਵਾਰੀ ਪ੍ਰੇਮ ਸਿੰਘ ਮਾਮੇ ਦੀ ਹੋਵੇਗੀ। ਇਹ ਕਿ ਬੱਚੇ ਜਦੋਂ ਬਾਲਗ ਹੋ ਜਾਣਗੇ ਤਾਂ ਬੱਚਿਆਂ ਨੂੰ ਪੂਰਾ ਹੱਕ ਹੋਵੇਗਾ ਕਿ ਉਹ ਜਿਸ ਦੇ ਪਾਸੇ ਵੀ ਚਾਹਣ ਉੱਥੇ ਰਹਿ ਸਕਦੇ ਹਨ। ਮੈਂ ਇਸ ਸੰਬੰਧੀ ਜਾਂ ਪ੍ਰੇਮ ਸਿੰਘ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਇਹ ਕਿ ਮੈਂ ਜਦੋਂ ਚਾਹਾਂ ਆਪਣੇ ਬੱਚਿਆਂ ਨੂੰ ਮਿਲ ਸਕਦਾ ਹਾਂ ਅਤੇ ਇਸ ਸੰਬੰਧੀ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੋਵੇਗਾ ਅਤੇ ਨਾ ਹੀ ਇਸ ਸੰਬੰਧੀ ਕੋਈ ਵੀ ਉਜ਼ਾਰ ਪੇਸ਼ ਕਰੇਗਾ। ਇਹ ਕਿ ਮੇਰੀ ਆਪਣੀ ਹਿੱਸੇ ਵਾਲੀ ਜਾਇਦਾਦ ਬੱਚਿਆਂ ਦਾ ਪੂਰਾ ਹੱਕ ਹੋਵੇਗਾ। ਜਿਹੜੀ ਜਾਇਦਾਦ ਮੇਰੀ ਪਤਨੀ ਦੇ ਨਾਮ ਪਰ ਸੀ, ਉਹ ਵੀ ਦਾ ਹੱਕ ਵੀ ਬੱਚਿਆਂ ਦੇ ਹੋਵੇਗਾ। ਉਸ ਸੰਬੰਧੀ ਜਾਂ ਮੈਂ ਜਾਂ ਮੇਰੀ ਪਤਨੀ, ਦੂਸਰੀ ਪਤਨੀ ਕੋਈ ਇਤਰਾਜ਼ ਨਹੀਂ ਕਰੇਗੀ। ਮੈਂ ਬਲਕਾਰ ਸਿੰਘ।
ਛੋਟੇ, ਇਹ ਜਿਹੜਾ ਹੈਗਾ ਤੇ ਸਟਾਮ, ਕਿੰਨੇ ਪੈਸਿਆਂ ਦਾ ਸਟਾਮ ਹੈ ਜੀ?
ਇਹ 500 ਰੁਪਏ ਦਾ ਸਟਾਂਪ ਪੇਪਰ ਹੈ ਜੀ।
ਪੰਚਾਇਤ ਕੋਲ ਗਏ ਸੀ ਪਿੰਡ ਯਾਰਾ ਰਾਮ ਸਿੰਘ?
ਹਾਂਜੀ, ਗਿਆ ਸੀ।
ਕੀ ਕਹਿੰਦੀ ਪੰਚਾਇਤ?
ਪੰਚਾਇਤ ਕਹਿੰਦੀ ਵੀ ਸਾਨੂੰ ਅੱਗੋਂ ਗਾਲਾਂ ਕੱਢਦੀ ਹੈ ਉਸ ਦੀ ਮੇਰੀ ਦੂਸਰੀ ਮੇਰੀ ਮਾਂ, ਤੇ ਅਸੀਂ ਕੋਈ ਫੈਸਲਾ ਨਹੀਂ ਕਰਨਾ।
ਅੱਛਾ, ਤੁਹਾਨੂੰ ਮੰਨ ਲੈ ਜਿਹੜੀ ਲੜਾਈ ਹੋਈ ਹੈ, ਇਹ ਕਿੱਥੇ ਕਿੱਥੇ ਹੋਈ ਹੈ?
ਇਹ ਸਾਡੀ ਇੱਕ ਵਾਰ ਖੇਤ ਹੋਈ ਆ।
ਅੱਛਾ।
ਤੇ ਫਿਰ ਮੈਂ ਆਪਣੇ ਚਾਚੇ ਕੋਲ ਗਿਆ ਸੀ ਬੁਲਾਉਣ ਲਈ, ਕਾਲਾ ਸਿੰਘ, ਉੱਥੇ ਆ ਕੇ ਮੇਰੇ ਗਲ ਪਏ ਆ। ਨਾਲ ਮੇਰੇ ਤਾਈ ਤੇ ਤਾਇਆ ਹੈ ਦੇ ਮੁੰਡਾ ਤੇ ਕੁੜੀ ਹੈਗੇ ਸੀ, ਉਹਨਾਂ ਦੇ ਗਲ ਪਏ ਆ।
ਅੱਛਾ।
ਕਿ ਬਲਕਿ ਉਹ ਮੈਨੂੰ ਉੱਥੇ ਛੱਡਣ ਲਈ ਗਏ ਸੀ।
ਅੱਛਾ।
ਤੇ ਸਾਨੂੰ ਧਮਕੀਆਂ ਦਿੰਦੇ ਵੀ ਅਸੀਂ ਤੁਹਾਨੂੰ ਮਾਰ ਦੇਣਾ ਹੈ।
ਅੱਛਾ, ਹੁਣ ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਨੂੰ ਇਹ ਚਾਹੀਦਾ ਵੀ ਮੈਨੂੰ ਇਨਸਾਫ ਚਾਹੀਦਾ, ਮੈਨੂੰ ਮੇਰਾ ਹੱਕ ਦਿੱਤਾ ਜਾਵੇ।